For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.
ਗੁਰਾਂ ਇੱਕ ਦੇ ਬੁਝਾਈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰਾਂ ਇੱਕ ਦੇ ਬੁਝਾਈ, ਗੁਰਾਂ ਇੱਕ ਦੇ ਬੁਝਾਈ। ਥਾਪਿਆ ਨ ਜਾਏ, ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ।
ਇੱਕ ਬਲਵਿੰਦਰ ਸਿੰਘ ਢਿੱਲੋਂ ਹੋਏ ਆ ਪਿੰਡ ਬਰਸਾਲ ਜਗਰਾਉਂ ਤੋਂ, ਉਹਨਾਂ ਦੀ ਇੱਕ ਕਵਿਤਾ ਸੁਣਾਉਣਾ। ਹਰੇਕ ਦੇ ਅੱਡੋ ਅੱਡੀ ਵਿਚਾਰ ਹੁੰਦੇ ਆ, ਇਹ ਨਹੀਂ ਵੀ ਤੁਸੀਂ ਸਾਰੇ ਉਹਦੇ ਨਾਲ ਸਹਿਮਤ ਹੋਵੋ ਜਾਂ ਜਿਹਨੂੰ ਉਹਦੇ ਖਿਆਲ ਦੱਸਦਾ ਕਿਵੇਂ ਆ ਵੀ ਜਦੋਂ ਬੰਦਾ ਨਵਾਂ ਨਵਾਂ ਆਉਂਦਾ ਜਾਂ ਕਾਫੀ ਚਿਰ ਦਾ ਇੱਥੇ ਰਹਿੰਦਾ, ਉਹ ਆਪਦੇ ਵਤਨ ਨਾਲ ਜੁੜਿਆ ਹੁੰਦਾ, ਉਹਦਾ ਜੀਅ ਨਹੀਂ ਲੱਗਦਾ ਤੇ ਜਾਂ ਉਹ ਜ਼ਿਆਦਾ ਉੱਥੇ ਖੁੱਭਿਆ ਹੁੰਦਾ, ਉਹਦੇ ਬਾਰੇ ਉਹਦਾ ਕੀ ਖਿਆਲ ਆ ਉਹ ਤੁਹਾਡੇ ਸਾਹਮਣੇ ਪੇਸ਼ ਕਰਦਾ। ਕਹਿੰਦਾ, ਜਿੱਥੇ ਆ ਕੇ ਵਸ ਗਏ ਹਾਂ ਸਾਡੀ ਜਿੰਦ ਵਰਗਾ ਨਹੀਂ, ਇਹ ਮੁਲਕ ਤਾਂ ਸੋਹਣਾ ਏ ਪਰ ਮੇਰੇ ਪਿੰਡ ਵਰਗਾ ਨਹੀਂ। ਭੁੱਲੇ ਨਾ ਉਹ ਸੱਜਣ ਜਿਹੜੇ ਨਾਲ ਖੇਡਦੇ ਪੜ੍ਹਦੇ ਸੀ, ਯਾਰ ਭਰਾਵਾਂ ਵਰਗੇ ਜਿਹੜੇ ਦੁੱਖ ਸੁੱਖ ਵੇਲੇ ਖੜ੍ਹਦੇ ਸੀ। ਪੈਸਾ ਤਾਂ ਪਾ ਲਿਆ ਏ, ਪੈਸਾ ਤਾਂ ਮਿਲ ਗਿਆ ਏ, ਯਾਰਾਂ ਬਿਨ ਬਿਨਾਂ ਸਰਦਾ ਨਹੀਂ, ਇਹ ਮੁਲਕ ਤਾਂ ਸੋਹਣਾ ਏ ਪਰ ਮੇਰੇ ਪਿੰਡ ਵਰਗਾ ਨਹੀਂ।
ਭਰਾਵੋ, ਕਾਂਗਰਸ ਨੇ ਲਾਹੌਰ ਵਿੱਚ ਮਤਾ ਪਾਸ ਕਰ ਕੀ ਕਰ ਦਿੱਤਾ ਹੋਇਆ ਹੈ, ਇਹ ਉਹ ਕੋਈ ਵੀ ਵਿਧਾਨ ਨਹੀਂ ਬਣਾਏਗੀ ਜਿਸ ਨੂੰ ਸਿੱਖ ਪ੍ਰਵਾਨ ਨਾ ਕਰਨ। ਮੈਨੂੰ ਸਮਝ ਨਹੀਂ ਆਉਂਦੀ ਕਿ ਇਸ ਨਾਲੋਂ ਹੋਰ ਵੱਧ ਭਰੋਸਾ ਮੈਂ ਸਿੱਖਾਂ ਨੂੰ ਕੀ ਦੇਵਾਂ। ਇਹ ਮਹਾਤਮਾ ਗਾਂਧੀ ਲਿਖਦਾ ਯੰਗ ਇੰਡੀਆ ਵਿੱਚ। ਮੈਨੂੰ ਸਮਝ ਨਹੀਂ ਆਉਂਦਾ ਮੈਨੂੰ ਸਮਝ ਨਹੀਂ ਆਉਂਦੀ ਕਿ ਇਸ ਨਾਲੋਂ ਵੱਧ ਹੋਰ ਭਰੋਸਾ ਮੈਂ ਸਿੱਖਾਂ ਨੂੰ ਕੀ ਦੇਵਾਂ। ਮੈਂ ਸਿੱਖਾਂ ਨੂੰ ਆਖਦਾ ਹਾਂ ਕਿ ਉਹ ਮੇਰੇ ਬਚਨਾਂ ਤੇ ਵਿਸ਼ਵਾਸ ਕਰਨ ਅਤੇ ਕਾਂਗਰਸ ਦੇ ਮਤੇ ਉੱਤੇ ਭਰੋਸਾ ਰੱਖਣ ਕਿ ਕਾਂਗਰਸ ਸਿੱਖ ਜਾਤੀ ਨਾਲ ਤਾਂ ਕੀ ਕਿਸੇ ਇੱਕ ਵਿਅਕਤੀ ਨਾਲ ਵੀ ਵਿਸ਼ਵਾਸਘਾਤ ਨਹੀਂ ਕਰੇਗੀ।
ਜੇ ਉਸ ਨੇ ਅਜਿਹਾ ਕੀਤਾ ਤਾਂ ਉਹ ਆਪਣੀ ਮੌਤ ਤੇ ਆਪ ਹੀ ਮਰ ਜਾਵੇਗੀ। ਸਿੱਖੋ, ਭਾਈਓ ਤੇ ਭੈਣੋ, ਮੇਰੀ ਬੇਨਤੀ ਹੈ ਤੁਸੀਂ ਸਾਰੇ ਕਿ ਤੁਸੀਂ ਸਾਰੇ ਸ਼ੱਕ ਦੇ ਸੰਸੇ ਛੱਡ ਦਿਓ। ਇਸ ਤੋਂ ਬਾਅਦ ਮੈਂ ਹੋਰ ਕੀ ਆਖਾਂ? ਪਰਮਾਤਮਾ ਸਾਖੀ ਹੈ, ਮੈਂ ਜੋ ਬਚਨ ਕਰ ਰਿਹਾ ਹਾਂ ਉਹਨਾਂ ਤੋਂ ਮੈਂ ਅਤੇ ਕਾਂਗਰਸ ਕਦੇ ਵੀ ਨਹੀਂ ਫਿਰਾਂਗੇ।
ਅੰਗਰੇਜ਼ ਜਾਂਦੇ ਹੋਏ ਤਿੰਨ ਕੌਮਾਂ ਨੂੰ ਮਾਨਤਾ ਦੇ ਗਏ ਸਨ ਤੇ ਉਸ ਵੇਲੇ ਕਾਂਗਰਸ ਦੇ ਆਗੂਆਂ, ਚਾਹੇ ਮਹਾਤਮਾ ਗਾਂਧੀ ਸੀ, ਚਾਹੇ ਮੋਤੀ ਲਾਲ ਨਹਿਰੂ, ਚਾਹੇ ਜਵਾਹਰ ਲਾਲ ਨਹਿਰੂ, ਸਾਰਿਆਂ ਨੇ ਇਕਰਾਰ ਕੀਤਾ ਸੀ ਕਿ ਆਜ਼ਾਦੀ ਮਿਲਣ ਤੋਂ ਬਾਅਦ ਅਸੀਂ ਬੋਲੀ ਸੱਭਿਆਚਾਰ ਦੇ ਆਧਾਰ ਤੇ ਹਿੰਦੁਸਤਾਨ ਦੀ ਵੰਡ ਕਰਾਂਗੇ, ਅਰਥਾਤ ਵੱਖ-ਵੱਖ ਸੂਬੇ ਬਣਾਵਾਂਗੇ। ਬਾਕੀ ਤਕਰੀਬਨ ਸਾਰੀ ਬੋਲੀਆਂ ਦੇ ਸੂਬੇ ਬਣ ਗਏ, ਪਰ ਇਕਰਾਰ ਮੁਤਾਬਕ ਇੱਕ ਪੰਜਾਬੀ ਬੋਲੀ ਦਾ ਸੂਬਾ ਨਹੀਂ ਸੀ ਬਣਿਆ। ਉਹ ਬਣਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ ਮੋਰਚਾ ਲਾਇਆ। ਮਈ ਦੇ ਵਿੱਚ ਮੋਰਚਾ ਲੱਗਿਆ ਤੇ ਜੁਲਾਈ ਚਾਰ ਅਤੇ ਪੰਜ ਜੁਲਾਈ ਦੀ ਅੱਧੀ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਡੀ I ਜੀ ਅਸ਼ਵਨੀ ਕੁਮਾਰ ਦੀ ਅਗਵਾਈ ਹੇਠਾਂ ਦਰਬਾਰ ਸਾਹਿਬ ਦੇ ਉੱਪਰ ਹਮਲਾ ਕੀਤਾ ਗਿਆ। ਗੁਰੂ ਕਾ ਲੰਗਰ ਬੰਦ ਹੋਣ ਦੇ ਬਾਅਦ ਅੰਮ੍ਰਿਤਸਰ ਸ਼ਹਿਰ ਦੀਆਂ ਬੀਬੀਆਂ ਨੇ ਘਰੋਂ ਘਰ ਲੰਗਰ ਪਕਾ ਕੇ ਕੋਠਿਆਂ ਦੀਆਂ ਛੱਤਾਂ ਦੇ ਉੱਪਰ ਦੀ ਸ੍ਰੀ ਅਕਾਲ ਤਖਤ ਸਾਹਿਬ ਇਹਨਾਂ ਲੰਗਰਾਂ ਦੇ ਢੇਰਾਂ ਦੇ ਢੇਰ ਲਾਤੇ ਕਿ ਕਿੰਨੇ ਵੀ ਛਕਣ ਵਾਲੇ ਨੂੰ ਕੋਈ ਉਸ ਦੇ ਵਿੱਚ ਰੁਕਾਵਟ ਨਹੀਂ ਪਈ। ਲੰਗਰ ਦਾ ਸਦਾ ਵਰਤੀ ਇਹ ਚੱਲਦਾ ਰਿਹਾ। ਤੇ ਫਿਰ ਹਾਲਾਤ ਇਹ ਬਣ ਗਏ ਕਿ ਦਰਬਾਰ ਸਾਹਿਬ ਤੇ ਹਮਲਾ ਤਾਂ ਕੀਤਾ ਗਿਆ ਸੀ ਕਿ ਭਾਈ ਵਲੰਟੀਅਰਾਂ ਨੂੰ ਇੱਕਦਮ ਗ੍ਰਿਫਤਾਰ ਕਰ ਲਿਆ ਜਾਊਗਾ। ਵਲੰਟੀਅਰ ਤੁਰਨ ਵਾਲਾ ਥਾਂ, ਲੰਗਰ ਛਕਣ ਵਾਲਾ, ਸਰਾਵਾਂ 'ਚ ਰਹਿਣ ਵਾਲਾ ਥਾਂ ਤੇ ਜਦੋਂ ਪੁਲਿਸ ਦਾ ਕਬਜ਼ਾ ਹੋ ਗਿਆ ਤੇ ਉਦੋਂ ਇਹ ਮੋਰਚਾ ਫੇਲ ਹੋ ਜਾਊਗਾ। ਪਰ ਇਸ ਦੇ ਬਾਅਦ ਪੰਜਾਬ ਦੇ ਵਿੱਚ ਖਾਸ ਕਰਕੇ ਅਗਾਊਂ ਜੋ ਸਿੱਖ ਕੌਮ ਸੀ, ਉਹਨਾਂ ਦੇ ਇੱਕ ਹੋਰ ਜੋਸ਼ ਜਾਗਿਆ ਤੇ ਇਸ ਜੋਸ਼ ਨੂੰ ਵੇਖ ਕੇ ਬਾਰਾਂ ਦਸ ਦਸ ਜੁਲਾਈ ਨੂੰ ਭੀਮ ਸੈਨ ਸੱਚਰ, ਪੰਜਾਬ ਦਾ ਜਿਹੜਾ ਚੀਫ ਮਿਨਿਸਟਰ ਸੀ, ਉਹਨੇ ਇਹ ਐਮਰਜੈਂਸੀ ਜੋ ਸੀ ਮੋਰਚੇ ਦੇ ਖਿਲਾਫ, ਉਹ ਵਾਪਸ ਲੈ ਲਈ।
ਤੇ ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ। ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ, ਬਚਪਨ ਚਲਾ ਗਿਆ।
ਵਾਹ ਜੀ ਵਾਹ।
ਨੰਗੇ ਤੜੰਗੇ ਖੇਡ ਕੇ ਦੇਰਾਂ ਜੋ ਕਰਨੀਆਂ, ਦੇਰਾਂ ਜੋ ਕਰਨੀਆਂ। ਨੰਗੇ ਤੜੰਗੇ ਖੇਡ ਕੇ ਦੇਰਾਂ ਜੋ ਕਰਨੀਆਂ, ਦੇਰਾਂ ਜੋ ਕਰਨੀਆਂ। ਮਾਵਾਂ ਤੋਂ ਗਾਲਾਂ ਖਾਣ ਦੀ ਨਦਾਨੀ ਚਲੀ ਗਈ, ਜ਼ਿੰਦਗੀ ਦੀ ਆਖਰੀ ਨਿਸ਼ਾਨੀ ਚਲੀ ਗਈ। ਬਚਪਨ ਚਲਾ ਗਿਆ। ਤੈਨੂੰ ਮਿਲਣ ਦਾ ਹਾਦਸਾ, ਤੈਨੂੰ ਮਿਲਣ ਦਾ ਹਾਦਸਾ ਐਨਾ ਅਜੀਬ ਸੀ, ਐਨਾ ਅਜੀਬ ਸੀ। ਉਜੜੇ ਦਿਲਾਂ ਦੀ ਜਿਸ ਤਰ੍ਹਾਂ ਵੀਰਾਨੀ ਚਲੀ ਗਈ, ਉਜੜੇ ਦਿਲਾਂ ਦੀ ਜਿਸ ਤਰ੍ਹਾਂ ਵੀਰਾਨੀ ਚਲੀ ਗਈ। ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ, ਬਚਪਨ ਚਲਾ ਗਿਆ। ਇੰਤਜ਼ਾਰ ਕਰਦਿਆਂ ਸਜਰੀ ਸਵੇਰ ਦਾ, ਸਜਰੀ ਸਵੇਰ ਦਾ। ਇੰਤਜ਼ਾਰ ਕਰਦਿਆਂ ਸਜਰੀ ਸਵੇਰ ਦਾ, ਸਜਰੀ ਸਵੇਰ ਦਾ। ਸਾਡੀ ਸੁਹਾਣੀ ਰਾਤ ਵੀ ਬੇਗਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ, ਬਚਪਨ ਚਲਾ ਗਿਆ। ਉਮਰਾਂ ਦੇ ਲੰਬੇ ਕਾਫਲੇ ਹੋ, ਉਮਰਾਂ ਦੇ ਲੰਬੇ ਕਾਫਲੇ ਐਦਾਂ ਗੁਜ਼ਰ ਗਏ, ਐਦਾਂ ਗੁਜ਼ਰ ਗਏ। ਜਿੱਦਾਂ ਹੁੰਗਾਰਾ ਭਰਦਿਆਂ ਕਹਾਣੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ, ਬਚਪਨ ਚਲਾ ਗਿਆ। ਸਮਿਆਂ ਦੇ ਨਾਲ ਮਿਹਰਬਾਨ ਸਾਥੀ ਚਲੇ ਗਏ, ਸਾਥੀ ਚਲੇ ਗਏ। ਸਮਿਆਂ ਦੇ ਨਾਲ ਮਿਹਰਬਾਨ ਸਾਥੀ ਚਲੇ ਗਏ, ਸਾਥੀ ਚਲੇ ਗਏ। ਮੌਸਮ ਦੇ ਨਾਲ ਰੁੱਤ ਜੂੰ ਮਸਤਾਨੀ ਚਲੀ ਗਈ, ਮੌਸਮ ਦੇ ਨਾਲ ਰੁੱਤ ਜੂੰ ਮਸਤਾਨੀ ਚਲੀ ਗਈ। ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ, ਬਚਪਨ ਚਲਾ ਗਿਆ।
ਤੇ ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ।
ਮੁਹੱਬਤ ਦੀ ਲਾਸ਼ ਨੂੰ ਧੁੱਪਦਿਆਂ ਧੁੱਪਦਿਆਂ, ਮੁਹੱਬਤ ਦੀ ਲਾਸ਼ ਨੂੰ ਧੁੱਪਦਿਆਂ ਧੁੱਪਦਿਆਂ, ਜਿਸਮਾਂ ਚੋਂ ਲਹੂ ਨੂੰ ਸੁੱਕਦਿਆਂ ਸੁੱਕਦਿਆਂ, ਨੌਹਾਂ ਨਾਲੋਂ ਮਾਸ ਨੂੰ ਟੁੱਟਦਿਆਂ ਟੁੱਟਦਿਆਂ ਅੱਜ ਸਤੱਤਰ ਵਰ੍ਹੇ ਬੀਤ ਗਏ ਨੇ।
ਆਹਾ, ਆਹ,
ਅਸੀਂ ਤੇ ਵੰਡੀਆਂ ਚਾਹੀਆਂ ਨਹੀਂ ਸਨ, ਅਸੀਂ ਤੇ ਵੰਡੀਆਂ ਚਾਹੀਆਂ ਨਹੀਂ ਸਨ, ਦਿਲਾਂ 'ਚ ਵੰਡੀਆਂ ਪਾਈਆਂ ਨਹੀਂ ਸਨ। ਸਾਡੇ ਤਾਂ ਚੁੱਲ੍ਹੇ ਵੀ ਸਾਂਝੇ ਸਨ, ਸਾਡੇ ਤਾਂ ਚੁੱਲ੍ਹੇ ਵੀ ਸਾਂਝੇ ਸਨ, ਹਵਾ ਦੇ ਬੁੱਲੇ ਵੀ ਸਾਂਝੇ ਹੀ ਸਨ।
ਵੀ ਆਪਦੇ ਸੁਭਾਅ ਨੂੰ ਬਦਲੋ ਜੇ ਤੁਸੀਂ ਘਰ ਵਿੱਚ ਖੁਸ਼ੀ ਚਾਹੁੰਦੇ ਹੋ।
ਹੂੰ,
ਜਿੱਡਾ ਮਰਜ਼ੀ ਪੰਜਾਹ ਜੀਆਂ ਦਾ ਪਰਿਵਾਰ ਹੋਵੇ, ਜੇ ਖੁਸ਼ੀ ਹੈ ਤਾਂ ਜੇ ਇੱਕ ਜੀਅ ਨੇ ਕੋਈ ਇੱਕ ਗਲਤੀ ਕਰਤੀ ਤਾਂ ਉਹਨੂੰ ਛੱਡੋ ਨਾ, ਮਤਲਬ ਉਹਨੂੰ ਚੁੱਪਚਾਪ ਸਹਿਨ ਕਰ ਲਓ, ਅੱਗੇ ਨੂੰ ਇਕੱਲੇ ਨੂੰ ਸਮਝਾਓ ਵੀ ਬੇਟਾ ਆਹ ਚੀਜ਼ ਆਏਂ ਆ। ਅੱਛਾ, ਫਿਰ ਉਹ ਜਦੋਂ ਬੰਦਾ ਰਿਟਾਇਰ ਹੋ ਗਿਆ ਕੰਮ ਤੋਂ, ਉਹਨੇ ਪੈਸਾ ਬਹੁਤ ਸੀ ਉਹਦੇ ਕੋਲ ਪੈਸਾ, ਉਹ ਘਰ ਵਾਲੀ ਕਹਿੰਦੀ ਤੂੰ ਇਹ ਤੇ ਕੁੰਡਲੀ ਮਾਰ ਕੇ ਬੈਠੇਂਗਾ ਸੱਪ ਬਣ ਕੇ। ਇਹ ਵੀ ਹੁਣ ਇਹਨੂੰ ਸਮਝਾਵਾਂ ਵੀ ਮਾਇਆ ਤੇ ਯੋਗ ਮਾਇਆ। ਮਾਇਆ ਕਿਹੜੀ ਹੈ ਤੁਹਾਨੂੰ ਸਭ ਨੂੰ ਪਤਾ, ਇਕੱਲੇ ਪੈਸੇ ਨਹੀਂ ਮਾਇਆ ਹੁੰਦੀ। ਆ ਪੁੱਤ ਧੀਆਂ ਕੋਠੇ ਹਵੇਲੀਆਂ ਜੋ ਕੁਛ ਹੈ ਸਭ ਮਾਇਆ ਹੀ ਹੈ ਪ੍ਰਭੂ ਦੀ, ਇਹ ਮਾਇਆ ਹੀ ਹੈ ਉਹਦੀ। ਤੇ ਮਾਇਆ ਔਰ ਯੋਗ ਮਾਇਆ, ਯੋਗ ਮਾਇਆ ਔਰਤ ਨੂੰ ਕਹਿੰਦੇ ਨੇ ਜਿਹਦੇ ਨਾਲ ਯੋਗ ਬੰਨੇ ਵੇ ਹੁੰਦੇ ਨੇ ਆਦਮੀ ਦੇ, ਔਰ ਜੇ ਯੋਗ ਮਾਇਆ ਨਾ ਹੋਵੇ ਤਾਂ ਸੰਤੁਲਨ ਨਹੀਂ ਰਹਿੰਦਾ ਇਨਸਾਨ ਦਾ। ਇਹ ਪਰਮਾਤਮਾ ਨੇ ਯੋਗ ਮਾਇਆ ਬਣਾਈ ਹੋਈ ਇਸ ਲਈ ਹੈ।
ਤੱਤੀ ਲੋਅ ਤੇ ਪਾਣੀ ਦਾ ਲਾਲ ਸਜਦਾ ਅਰਜਨ ਦੇਵ ਗੁਰੂ। ਤੱਤੀ ਲੋਅ ਤੇ ਪਾਣੀ ਦਾ ਲਾਲ ਸਜਦਾ ਅਰਜਨ ਦੇਵ ਗੁਰੂ। ਉਹ ਤਾਂ ਨਾਮ ਦੇ ਆਧਾਰ ਨਾਲ ਰੱਜਦਾ ਅਰਜਨ ਦੇਵ ਗੁਰੂ। ਉਹ ਤਾਂ ਨਾਮ ਦੇ ਆਧਾਰ ਨਾਲ ਰੱਜਦਾ ਅਰਜਨ ਦੇਵ ਗੁਰੂ।
ਖਫਾ ਖਫਾ ਰਹਿੰਦੇ ਹਾਂ ਜ਼ਿੰਦਗੀ ਤੋਂ, ਤੂੰ ਮਨਾ ਲੈਂਦਾ ਤਾਂ ਤੇਰਾ ਕੀ ਜਾਂਦਾ ਸੀ।
ਆਹਾ,
ਸਾਨੂੰ ਝੱਲਿਆ ਵਾਂਗ ਸ਼ਿਕਾਇਤਾਂ ਕਰਦਿਆਂ ਨੂੰ ਤੂੰ ਗੱਲਾਂ ਨਾਲ ਲਾ ਲਾ ਲੈਂਦਾ ਤਾਂ ਤੇਰਾ ਕੀ ਜਾਂਦਾ ਸੀ।
ਵਾਹ ਜੀ ਵਾਹ।
ਵਾਹ। ਦੁੱਖਾਂ ਵਿੱਚ ਹੀ ਜੰਮੇ, ਦੁੱਖਾਂ ਵਿੱਚ ਹੀ ਵੱਡੇ ਹੋਏ ਆ, ਤੇ ਥੋੜ੍ਹਾ ਜਿਹਾ ਸਾਨੂੰ ਹਸਾ ਲੈਂਦਾ ਤਾਂ ਤੇਰਾ ਕੀ ਜਾਂਦਾ ਸੀ।
ਜੀ,
ਹਾਂਜੀ, ਖੈਰ ਜਿੱਥੇ ਵੀ ਰਹੇ ਤੂੰ ਖੁਸ਼ ਰਹੇ, ਪਰ ਸਾਡੀ ਜ਼ਿੰਦਗੀ ਸਵਰ ਜਾਂਦੀ ਜੇ ਜ਼ਿੰਦਗੀ ਨਾਲ ਤੂੰ ਸਾਨੂੰ ਨਾਲ ਬਿਤਾ ਲੈਂਦਾ ਤਾਂ ਤੇਰਾ ਕੀ ਜਾਂਦਾ ਸੀ।
ਕਵਿਤਾ ਮੈਂ ਆਪ ਲਿਖੀ ਏ, ਅੱਖਰ ਜੋੜ ਜੋੜ ਕੇ, ਗਲਤੀ ਨਾ ਕੱਢਿਓ ਭਾਜੀ। ਭਾਜੀ ਅਵਤਾਰ ਸਿੰਘ ਸੰਘਾ ਨੇ ਕੱਢਣੀਆਂ, ਪਲੀਜ਼ ਸੁਣ ਹੀ ਲਿਓ।
ਨਹੀਂ ਨਹੀਂ, ਕੋਈ ਗੱਲ
ਅਸੀਂ ਸਿੱਧੇ ਸਾਦੇ ਬੰਦੇ ਹਾਂ,
ਆਹਾ।
ਅਸੀਂ ਸਿੱਧੇ ਸਾਦੇ ਬੰਦੇ ਹਾਂ, ਸਾਨੂੰ ਲੋਕ ਵਿਖਾਵਾ ਨਹੀਂ ਆਉਂਦਾ।
ਹੂੰ
ਅਸੀਂ ਸਿੱਧੇ ਸਾਦੇ ਬੰਦੇ ਹਾਂ, ਸਾਨੂੰ ਲੋਕ ਵਿਖਾਵਾ ਨਹੀਂ ਆਉਂਦਾ। ਜੋ ਦਿਲ 'ਚ ਹੁੰਦਾ ਕਹਿ ਦਈਏ, ਜੋ ਦਿਲ 'ਚ ਹੁੰਦਾ ਕਹਿ ਦਈਏ, ਸਾਨੂੰ ਵਲ ਵਲੇਵਾਂ ਨਹੀਂ ਆਉਂਦਾ।
ਹੂੰ ਹੂੰ
ਜੋ ਦਿਲ 'ਚ ਹੁੰਦਾ ਕਹਿ ਦਈਏ, ਸਾਨੂੰ ਵਲ ਵਲੇਵਾਂ ਨਹੀਂ ਆਉਂਦਾ। ਅਸੀਂ ਤਕੜਾ ਵੇਖ ਕੇ ਸੜਦੇ ਨਹੀਂ, ਅਸੀਂ ਤਕੜਾ ਵੇਖ ਕੇ ਸੜਦੇ ਨਹੀਂ, ਮਾੜੇ ਤੋਂ ਪਾਸਾ ਵੱਟਦੇ ਨਹੀਂ।
ਵਾਹ ਜੀ ਵਾਹ।
ਹਰ ਇੱਕ ਨਾਲ ਮਿਲ ਕੇ ਰਹਿੰਦੇ ਆਂ, ਸਾਨੂੰ ਨਕਲੀ ਹਾਸਾ ਆਉਂਦਾ ਨਹੀਂ। ਹਰ ਇੱਕ ਨਾਲ ਮਿਲ ਕੇ ਰਹਿੰਦੇ ਆਂ, ਸਾਨੂੰ ਨਕਲੀ ਹਾਸਾ ਆਉਂਦਾ ਨਹੀਂ।
ਅੰਗਰੇਜ਼ ਆਪਾਂ ਨੂੰ ਤਾਂ ਛੱਡ ਕੇ ਗਏ ਸੀ ਕਿਉਂਕਿ ਸੈਕਿੰਡ ਵਰਲਡ ਵਾਰ 'ਚ ਇਕਨੋਮਿਕਲੀ ਉਹਨਾਂ ਦਾ ਭੱਠਾ ਬਹਿ ਗਿਆ ਸੀ।
ਹਾਂ, ਉਹ ਤਾਂ ਗੱਲ ਸੀ।
ਨੰਬਰ ਦੋ, ਆਹ ਸਾਚੀ ਸਾਖੀ ਦੇ ਵਿੱਚ ਸਰਦਾਰ ਕਪੂਰ ਸਿੰਘ ਨੇ ਜਿਹੜੇ ਉਸ ਵੇਲੇ ਦੇ ਸਿੱਖ ਲੀਡਰ ਸੀ, ਖਾਸ ਕਰਕੇ ਮਾਸਟਰ ਤਾਰਾ ਸਿੰਘ ਤੇ ਗਿਆਨੀ ਕਰਤਾਰ ਸਿੰਘ, ਉਹਨਾਂ ਬਾਰੇ ਬਹੁਤੀ ਚੰਗੀ ਗੱਲਾਂ ਨਹੀਂ ਲਿਖੀਆਂ।
ਉਹ ਅੱਛਾ,
ਉਹਨਾਂ ਦਾ ਰੋਲ ਸਰਦਾਰ ਬਲਦੇਵ ਸਿੰਘ ਦਾ, ਸਾਰਾ ਤਿੰਨਾਂ ਦਾ ਰੋਲ, ਮੈਂ ਕਿਤਾਬ ਦੋ ਵਾਰੀ ਪੜ੍ਹੀ ਆ, ਕੋਈ ਬਹੁਤਾ ਵਧੀਆ ਨਹੀਂ ਰਿਹਾ। ਇਸ ਕਰਕੇ ਆਪਾਂ ਅੱਜ ਕੱਲ੍ਹ ਧੱਕੇ ਖਾ ਰਹੇ ਹਾਂ।
ਉਹਨਾਂ ਦਾ ਲਿਖਿਆ ਮਾੜਾ ਲੱਗਦਾ ਜਾਂ ਕਿ ਬੰਦੇ ਮਾੜੇ ਸੀ?
ਇਹ ਤੁਸੀਂ ਪੜ੍ਹ ਕੇ ਪਤਾ ਲੱਗੂਗਾ।
ਤੋ ਆ ਉਹਨਾਂ ਗੁਰੂ ਅਰਜਨ ਦੇਵ ਜੀ ਨੇ ਪਹਿਲਾਂ ਸਾਰੇ ਭਗਤਾਂ ਦੀ ਤੇ ਗੁਰੂਆਂ ਦੀ ਬਾਣੀ ਇਕ ਇਕੱਤਰ ਕਰਕੇ ਇਕੱਤਰ ਕੀਤੀ ਸੀ, ਤੇ ਉਹਦੇ ਬਾਅਦ ਦਮਦਮਾ ਸਾਹਿਬ ਉੱਥੇ ਉਹਨਾਂ ਨੇ ਰਹਿ ਕੇ ਭਾਈ ਗੁਰਦਾਸ ਜੀ ਅਤੇ ਭਾਈ ਬੁੱਢਾ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੇ ਆਦਿ ਗ੍ਰੰਥ ਦੀ ਰਚਨਾ ਕੀਤੀ ਸੀ ਉੱਥੇ। ਤੇ ਆਪ ਉਹਨਾਂ ਨੇ ਉੱਪਰੋਂ ਬਾਣੀ ਆਈ ਤਾਂ ਉਹ ਲਿਖਦੇ ਸੀਗੇ ਗੁਰੂ ਗੁਰਦਾਸ ਜੀ, ਤੇ ਤੇ ਉਹ ਉਲੇਖ ਕਰੀ ਜਾਂਦੇ ਸੀਗੇ। ਤੇ ਚਲੋ ਇਨ ਸੰਖੇਪ 'ਚ ਮਤਲਬ ਉਹਨਾਂ ਨੇ ਆਦਿ ਗ੍ਰੰਥ ਦੀ ਰਚਨਾ ਕੰਪਲੀਟ ਕੀਤੀ, ਤੇ ਉਹਦਾ ਉਹ ਫਿਰ ਆਦਿ ਗ੍ਰੰਥ ਲੈ ਕੇ ਤੇ ਉਹਨਾਂ ਨੇ ਹਰਿਮੰਦਰ ਸਾਹਿਬ ਉਹਦਾ ਪ੍ਰਕਾਸ਼ ਕੀਤਾ। ਤੇ ਜਦ ਹਰਿਮੰਦਰ ਸਾਹਿਬ ਪ੍ਰਕਾਸ਼ ਕੀਤਾ ਉਹਨਾਂ ਨੇ, ਉਸ ਵੇਲੇ ਸਵੈਮ ਗੁਰੂ ਅਰਜਨ ਦੇਵ ਜੀ ਨੇ ਮੱਥਾ ਟੇਕਿਆ। ਮੱਥਾ ਟੇਕ ਕੇ ਤੇ ਉਹਨਾਂ ਨੇ ਬਾਬਾ ਬੁੱਢਾ ਜੀ ਨੂੰ ਹੈੱਡ ਗ੍ਰੰਥੀ ਬਣਾਇਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਹੁਣ ਮਤਲਬ ਅੱਜ ਹੈੱਡ ਗ੍ਰੰਥੀ ਬਣੋਗੇ ਤਾਂ ਤੁਸੀਂ ਮਤਲਬ ਹੁਕਮਨਾਮਾ ਪੜ੍ਹੋ।
ਜੂਨ ਦੇ ਮਹੀਨੇ ਦੀ ਬਹੁਤ ਮਹੱਤਤਾ, ਤੇ ਉਹ ਮਹੱਤਤਾ ਜ਼ਾਹਰ ਕੀਤੀ ਸੀ ਉਹਨਾਂ ਨੇ ਪੰਜਾਬ ਦੇ ਸੰਬੰਧ 'ਚ। ਆਫ ਕੋਰਸ ਸਮਝਦੇ ਹੋ ਸਾਰੇ, ਬਲੂ ਸਟਾਰ ਆਪਰੇਸ਼ਨ ਦਾ ਜੋ ਵੀ ਸੀ ਜੂਨ ਨਾਲ ਸੰਬੰਧ ਸੀ। ਉਹ ਜੂਨ ਦਾ ਪੰਜਾਬ ਨਾਲ ਸੰਬੰਧ ਬਣਦਾ ਤਾਂ ਮੈਂ ਉਹਨੂੰ ਕਹੂੰਗਾ ਪੰਜਾਬ ਦੇ ਫਿਰ ਮਹੀਨਿਆਂ ਦਾ ਨਾਂ ਵੀ ਆਪਾਂ ਜੂਨ ਨਾ ਕਹੀਏ, ਆਪਾਂ ਹਾੜ ਕਹੀਏ, ਹਾੜ ਦਾ ਮਹੀਨਾ। ਉਹਨਾਂ ਨੇ ਹਾੜ ਦੇ ਮਹੀਨੇ ਦੀ ਗੱਲ ਕੀਤੀ ਤੇ ਮੈਨੂੰ ਉਦੋਂ ਹੀ ਸੋਚਿਆ, ਮੈਂ ਕਿਹਾ ਵੀ ਹੁਣ ਮੈਂ ਅਗਲੇ ਪ੍ਰੋਗਰਾਮ 'ਚ ਸਾਉਣ ਦੇ ਮਹੀਨੇ ਦੀ ਗੱਲ ਕਰੂੰਗਾ, ਤੇ ਮੈਂ ਹੁਣ ਸਾਉਣ ਦੇ ਮਹੀਨੇ ਦੀ ਗੱਲ ਕਰਨ ਲੱਗਿਆ ਤੁਹਾਡੇ। ਤੇ ਵੈਸੇ ਤਾਂ ਮੇਰੇ ਕੋਲ ਗਾਣਾ ਹੀ ਹੁੰਦਾ।
ਵੀ ਕਿਸਾਨ ਦੀ ਕਮਾਈ ਕਿੰਨੀ ਔਖੀ ਆ ਤੇ ਉਹਨੂੰ ਕਿਵੇਂ ਨਵੀਂ ਜਨਰੇਸ਼ਨ ਉਡਾਉਂਦੀ ਆ, ਉਹ ਬਹੁਤ ਤਰਸਯੋਗ ਹਾਲਤ ਆ। ਕਿਵੇਂ ਬਜ਼ੁਰਗਾਂ ਨੇ ਉਹ ਚੀਜ਼ ਉਸ ਮੁਕਾਮ ਹਾਸਲ ਕੀਤਾ ਹੁੰਦਾ ਤੇ ਨਵੇਂ ਜਿਹੜੇ ਬੱਚੇ ਉਹ ਇਹਦਾ ਇਹਦਾ ਕਿਵੇਂ ਮਿਸਯੂਜ਼ ਕਰਕੇ ਉਹਦਾ ਕਰਦੇ ਆ।
ਗੁੜ ਵਾਲੀ ਚਾਹ ਬਣਾਉਂਦੇ ਸੀ, ਅਲਸੀ ਵੇਸਣ ਖਵਾਉਂਦੇ ਸੀ, ਮੂੰਹ 'ਚ ਬੁਰਕੀਆਂ ਪਾਉਂਦੇ ਸੀ, ਚੂਰੀਆਂ ਕੁੱਟ-ਕੁੱਟ ਖਵਾਉਂਦੇ ਸੀ। ਸੁਪਨਿਆਂ ਵਿੱਚ ਹੀ ਰਹਿ ਜਾਂਗੇ, ਨਾ ਤੱਤੀਆਂ ਗੱਲਾਂ ਕਰਿਆ ਕਰੋ, ਮਾਮੇ ਮਾਮੀਆਂ ਨਾਨੇ ਨਾਨੀਆਂ ਨੂੰ ਮਿਲਣੋਂ ਰਹਿ ਜਾਂਗੇ। ਭੂਆ ਵਾਲ ਵਾਹੁੰਦੀ ਸੀ, ਜੂਆਂ ਕੱਢਦੀ ਸੀ, ਦੋ ਗੁੱਤਾਂ ਕਰਦੀ ਸੀ, ਚਟਣੀ ਨਾਲ ਸਮੋਸੇ, ਗੋਲ ਗੱਪੇ, ਇਮਲੀ, ਅੰਬ ਪਾਪੜ ਖਵਾਉਂਦੀ ਸੀ, ਸੁਰਮਾ ਪੂਛਾਂ ਵਾਲਾ ਪਾਉਂਦੀ ਸੀ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਖੀਰ ਬਦਾਮਾਂ ਵਾਲੀ ਨੂੰ ਤਰਸਦੇ ਰਹਿ ਜਾਂਗੇ। ਨਾ ਅੱਖਾਂ ਲਾਲ ਕਰਿਆ ਕਰੋ, ਚਾਚੇ ਚਾਚੀਆਂ ਭੂਆ ਫੁੱਫੜਾਂ ਨੂੰ ਮਿਲਣੋਂ ਰਹਿ ਜਾਂਗੇ। ਸਵੇਰੇ ਸਵੇਰੇ ਨਾਲੀ ਤੇ ਬਹਿੰਦੇ ਸੀ, ਰਸ ਖਾਈ ਜਾਂਦੇ ਸੀ, ਢੇਰੀਆਂ ਲਾਈ ਜਾਂਦੇ ਸੀ, ਨਾਲੇ ਗਿਣੀ ਜਾਂਦੇ ਸੀ, ਗੁੱਲੀ ਡੰਡਾ ਬਾਂਦਰ ਕਿੱਲਾ ਖੇਡਦੇ ਸੀ, ਛੱਪੜਾਂ ਵਿੱਚ ਨਹਾਉਂਦੇ ਸੀ, ਮੂਲੀਆਂ ਵਾਲੇ ਪਰੌਂਠੇ ਖਾਈ ਖਾਂਦੇ ਸੀ, ਮਹਿਕਾਂ ਛੱਡਦੇ ਸੀ, ਨਾਸਾਂ ਲੂਹੀ ਜਾਂਦੇ ਸੀ, ਬੋਹੜ ਦੀ ਛਾਵੇਂ ਬਹਿੰਦੇ ਸੀ, ਤਾਸ਼ ਖੇਡਦੇ ਰਹਿੰਦੇ ਸੀ। ਸੁਪਨਿਆਂ ਵਿੱਚ ਹੀ ਰਹਿ ਜਾਂਗੇ, ਨਾ ਬੱਕਰੇ ਬੁਲਾਇਆ ਕਰੋ, ਸੱਜਣਾ ਮਿੱਤਰਾਂ ਨੂੰ ਮਿਲਣੋਂ ਰਹਿ ਜਾਂਗੇ। ਮੋਢਿਆਂ ਤੇ ਚੜ੍ਹ ਕੇ ਮੇਲੇ ਜਾਂਦੇ ਸੀ, ਭਕਾਨੇ ਪਾੜਦੇ ਸੀ, ਪਾਪੜ ਖਾਂਦੇ ਸੀ, ਸੁਹਾਗੇ ਤੇ ਬਹਿੰਦੇ ਸੀ, ਰੋਹ ਵਾਲੀ ਖੀਰ ਮਾਲ ਪੂੜੇ ਖਾਂਦੇ ਸੀ, ਬੱਕਰੇ ਬੁਲਾਉਂਦੇ ਸੀ, ਨਾ ਔਖੇ ਹੋਇਆ ਕਰੋ।
ਚਾਚੀਆਂ ਤੇ ਤਾਈਆਂ ਵਿੱਚ ਮਾਵਾਂ ਵਾਂਗੂ ਪਿਆਰ ਸੀ। ਚਾਚੀਆਂ ਤੇ ਤਾਈਆਂ ਵਿੱਚ ਮਾਵਾਂ ਵਾਂਗੂ ਪਿਆਰ ਸੀ। ਚਾਚੇ ਤਾਏ ਬਾਪ ਬਾਪ ਵਾਂਗੂ ਸੋਹਣਾ ਪਰਿਵਾਰ ਸੀ। ਚਾਚੇ ਤਾਏ ਬਾਪ ਵਾਂਗੂ ਸੋਹਣਾ ਪਰਿਵਾਰ ਸੀ। ਬਾਰਾਂ ਬਾਰਾਂ ਤੇਰਾਂ ਤੇਰਾਂ ਜੀ ਰਹਿੰਦੇ ਸੀ ਇਕੱਠੇ। ਬਾਰਾਂ ਬਾਰਾਂ ਤੇਰਾਂ ਜੀ ਰਹਿੰਦੇ ਸੀ ਇਕੱਠੇ। ਮੈਂ ਗੱਲ ਉਸ ਸਮੇਂ ਭਲੇ ਦੀ ਕਰਾਂ, ਮੈਂ ਗੱਲ ਉਸ ਸਮੇਂ ਚੰਗੇ ਸਮੇਂ ਦੀ ਕਰਾਂ। ਸਿੱਧੇ ਸਾਦੇ ਲੋਕ ਸੀ, ਸਿੱਧੇ ਸਾਦੇ ਲੋਕ ਸੀ, ਪਰ ਦਿਲ ਦੇ ਵੀ ਸੱਚੇ ਸੀ, ਪਰ ਦਿਲ ਦੇ ਵੀ ਸੱਚੇ ਸੀ।
ਹੂੰ।
ਮੈਂ ਗੱਲ ਕਰਾਂ ਉਸ ਚੰਗੇ ਭਲੇ ਟਾਈਮ ਦੀ।
ਵਾਹ ਜੀ।
ਪਹਿਲੀ ਚਿੱਠੀ ਭੇਜੀ ਉਹਨੇ, ਕਰ ਲੈ ਖਿਆਲ ਵੇ,
ਵਾਹ ਜੀ ਵਾਹ।
ਕਾਲਿਆਂ ਤੋਂ ਚਿੱਟੇ ਤੇਰੇ ਹੋ ਗਏ ਨੇ ਬਾਲ ਵੇ। ਪਹਿਲੀ ਚਿੱਠੀ ਭੇਜੀ ਉਹਨੇ ਕਰ ਲੈ ਖਿਆਲ ਵੇ, ਕਾਲਿਆਂ ਤੋਂ ਚਿੱਟੇ ਤੇਰੇ ਹੋ ਗਏ ਨੇ ਬਾਲ ਵੇ। ਸੋਹਣੇ ਮੁਖੜੇ ਤੇ ਫਿਰ ਗਈ ਸਿਆਹੀ, ਤੂੰ ਸਿਮਰਨ ਕਰ ਬੰਦਿਆ।
ਮੁੱਦਤਾਂ ਮਗਰੋਂ ਮਿਰਕਣੋਂ ਮੁੜ ਕੇ ਮੈਂ ਪਿੰਡ ਆਪਣਾ ਤੱਕਿਆ, ਨਮ ਹੋਣ ਤੋਂ ਨੇਤਰ ਆਪਣੇ ਮੈਂ ਰੋਕ ਨਾ ਸਕਿਆ।
ਵਾਹ ਜੀ ਵਾਹ।
ਜੋ ਪਿੰਡ ਦੀ ਹਾਲਤ ਵੇਖੀ, ਨਮ ਹੋਣ ਤੋਂ ਨੇਤਰ ਆਪਣੇ ਮੈਂ ਰੋਕ ਨਾ ਸਕਿਆ। ਪਤਾ ਲੱਗਾ ਕਿ ਮੇਰਾ ਇਹ ਪਿੰਡ ਬਣ ਗਿਆ ਮਾਡਲ ਪਿੰਡ ਸੀ। ਪਤਾ ਲੱਗਾ ਕਿ ਮੇਰਾ ਇਹ ਪਿੰਡ ਬਣ ਗਿਆ ਮਾਡਲ ਪਿੰਡ ਸੀ, ਪਰ ਮਾਡਲ ਵਾਲਾ ਕੋਈ ਲੱਛਣ ਮੈਨੂੰ ਕਿਤੇ ਨਾ ਦਿਸਿਆ।
ਵਾਹ ਜੀ ਵਾਹ।
ਪਰ ਮਾਡਲ ਵਾਲਾ ਕੋਈ ਲੱਛਣ ਮੈਨੂੰ ਕਿਤੇ ਨਾ ਦਿਸਿਆ। ਆਪਣੇ ਵਿਚਾਰ ਨੇ, ਹਰੇਕ ਦੇ ਵੱਖੋ ਵੱਖ ਵਿਚਾਰ ਹੋ ਸਕਦੇ ਨੇ।
ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ, ਮੇਰੇ ਮਨ ਤਨ ਵੇਦਨ, ਮੇਰੇ ਮਨ ਤਨ ਵੇਦਨ, ਗੁਰ ਬਿਰਹੁ ਲਗਾਵੇ। ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ।
ਇਸ ਸਾਲ ਦਾ ਜਿਹੜਾ ਪੰਜਾਬੀ ਦਾ ਰਿਜ਼ਲਟ ਆ, ਬਾਰ੍ਹਵੀਂ ਦੇ ਵਿੱਚੋਂ ਗਿਆਰਾਂ ਸੌ ਮੁੰਡਾ ਫੇਲ ਹੋਇਆ ਪੰਜਾਬੀ ਵਿੱਚੋਂ ਪੰਜਾਬ ਦਾ, ਤੇ ਦਸਵੀਂ ਦੇ ਵਿੱਚੋਂ ਵੀ ਹਜ਼ਾਰ ਤੋਂ ਜ਼ਿਆਦਾ ਮੁੰਡਾ ਫੇਲ ਹੋਇਆ ਪੰਜਾਬੀ ਦਾ। ਕਿੱਥੇ ਆਪਾਂ ਪੰਜਾਬ ਵਾਲੇ ਨਿਆਣਿਆਂ ਨੂੰ ਪੜ੍ਹਨੇ ਪਾਵਾਂਗੇ ਤਾਂ ਕੀ ਉਹਨਾਂ ਨੂੰ ਪੜ੍ਹਾਵਾਂਗੇ?
ਹੂੰ।
ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਪੜ੍ਹਨੇ ਵਾਲਾ ਸਾਨੂੰ ਕੋਈ ਨਹੀਂ ਮਿਲਣਾ। ਇੱਕ ਇਲਮ ਦੀ ਊਣ ਹੈ ਮੁੰਡੇ ਪੜ੍ਹਨੇ ਪਾ, ਦੂਜਾ ਚੱਸ ਸ਼ਰਾਬ ਦਾ ਇਸ ਤੋਂ ਜਾਨ ਛਡਾ, ਤੀਜਾ ਹੈ ਕੁਪੱਤ ਦਾ ਖਹਿ ਖਹਿ ਮਰੋ ਭਰਾ, ਚੌ ਫੇਰ ਮੁਕੱਦਮੇ ਲੜਦਿਆਂ ਦਾ ਝੁੱਗਾ ਉੱਜੜ ਜਾ। ਜੇ ਅਸੀਂ ਸ਼ਰਾਬ ਤੋਂ ਤਾਂ ਖਹਿੜਾ ਛਡਾਉਣਾ ਸੀ, ਹੁਣ ਸਾਨੂੰ ਚਿੱਟੇ ਤੇ ਲਾਏ ਆ। ਨਾ ਸਰਕਾਰ ਛਡਾਉਂਦੀ ਆ ਤੇ ਸਗੋਂ ਸਾਡੇ ਲੀਡਰ ਵੀ ਚਿੱਟਾ ਬਾਹਰੋਂ ਵੀ ਲਿਆ ਕੇ ਦਿੰਦੇ ਆ। ਇਹ ਇਹ ਤਾਂ ਸੀਗਾ ਮੇਰਾ ਉਹ ਦੂਜਾ। ਇੱਕ ਬੀਬੀਆਂ ਸਾਨੂੰ ਪਿਛਲੀ ਵਾਰੀ ਮੈਨੂੰ ਕਹਿੰਦੀਆਂ ਸੀਆਂ, ਤੁਸੀਂ ਨੋਹਾਂ ਨੂੰ ਵੀ ਕੁਛ ਸਿਖਾ ਲਓ। ਮੈਂ ਬੀਬੀਆਂ ਨੂੰ ਕਿਹਾ ਸੀਗਾ, ਮੈਂ ਕਿਹਾ ਇੱਥੇ ਕੁੜੀਆਂ ਪੜ੍ਹੀਆਂ ਲਿਖੀਆਂ ਆਉਂਦੀਆਂ, ਮੇਰੇ ਵਰਗੇ ਦਸਵੀਂ ਕੁ ਪਾਸ ਮੁੰਡਿਆਂ ਨੂੰ ਉਹ ਲੈ ਕੇ ਆਉਣੀਆਂ, ਤਾਂ ਅਸੀਂ ਉਹਨਾਂ ਤੇ ਜ਼ਿਆਦਾ ਬੋਝ ਨਾ ਪਾਈਏ।
ਇਸ ਤਰੀਕੇ ਦੀ, ਕਿਉਂਕਿ ਜ਼ਿੰਦਗੀ ਇੱਕ ਛੋਟੀ ਜਿਹੀ ਜ਼ਿੰਦਗੀ ਹੈ ਤੇ ਉਹਦੇ 'ਚ ਵੀ ਇਸ ਤਰ੍ਹਾਂ ਹੋਵੇ ਹਰ ਚੀਜ਼ ਦੇ ਬਾਰੇ, ਤੇ ਉਹਦੇ ਉੱਤੇ ਥੋੜ੍ਹੀ ਜਿਹੀ ਕਵਿਤਾ ਬਣਾਈ ਹੈ, ਆਪਣੀ ਤਰਫੋਂ ਕੋਸ਼ਿਸ਼ ਕੀਤੀ ਹੈ ਜੇ।
ਕੀ ਉਮਰ ਗੁਜ਼ਾਰਨ 'ਚ ਵਕਤ ਕਿੱਥੇ ਲੱਗਦਾ ਹੈ ਜਨਾਬ? ਕੀ ਉਮਰ ਗੁਜ਼ਾਰਨ 'ਚ ਵਕਤ ਕਿੱਥੇ ਲੱਗਦਾ ਹੈ ਜਨਾਬ? ਛੋਟੀ ਜਿਹੀ ਤੇ ਜ਼ਿੰਦਗੀ ਹੈ, ਉੱਥੇ ਵੀ ਕਿਸੇ ਕੋਲੋਂ ਪੁੱਛ ਕੇ ਛੁੱਟੀ ਲੈਣੀ ਪਵੇ ਜਾਂ ਕੰਮ ਤੇ ਜਾ ਕੇ ਪੁੱਛ ਕੇ ਛੁੱਟੀ ਲੈਣੇ, ਤੇ ਐਸੀ ਜ਼ਿੰਦਗੀ ਦਾ ਕੀ ਫਾਇਦਾ?
ਆਹ
ਆਪਣੇ ਲਈ ਵਕਤ ਕੱਢਣ ਤੋਂ ਪਹਿਲਾਂ ਹਜ਼ਾਰ ਵਾਰ ਸੋਚਣਾ ਪਵੇ ਤਾਂ ਕੀ ਫਾਇਦਾ? ਅਮੀਰ ਹੋ ਕੇ ਦਿਲ ਗਰੀਬ ਦਾ ਹੋਵੇ, ਯਾਨੀ ਛੋਟੀ ਛੋਟੀ ਗੱਲਾਂ ਤੇ ਕੰਜੂਸੀ ਕਰੀਏ ਤੇ ਕੀ ਫਾਇਦਾ? ਫਾਇਦਾ ਕੀ ਹੈ ਦੱਸੋ, ਜੇ ਸਾਡੀ ਜ਼ਿੰਦਗੀ ਕੋਈ ਹੋਰ ਕੰਟਰੋਲ ਕਰੇ, ਜਿਹਨੂੰ ਬੀਵੀ ਕੰਟਰੋਲ ਕਰਦੀ, ਦੋ ਦੋਸਤ ਕਰਦੇ ਆ, ਉੱਤੇ ਕਰਦੇ ਆ, ਫਾਇਦਾ ਕੀ ਹੈ ਜੇ ਸਾਡੀ ਜ਼ਿੰਦਗੀ ਹੋਰ ਕੰਟਰੋਲ ਕਰਨ ਲੱਗਣ ਤਾਂ ਇਹੋ ਜਿਹੀ ਜ਼ਿੰਦਗੀ ਦਾ ਕੀ ਫਾਇਦਾ?
ਹੂੰ
ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਗਿੱਧਾ ਪਾਓ ਜੀ।
ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਪੂਰੀ ਪੂਰੀ ਤੁਰਨਾ ਪਿਆ, ਸਾਨੂੰ ਤੁਰਨਾ ਪਿਆ।
ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਉਨੀ ਰਾਹੀਂ ਵੇ ਮੈਨੂੰ ਮੁੜਨਾ ਪਿਆ, ਉਨੀ ਰਾਹੀਂ ਵੇ ਮੈਨੂੰ ਮੁੜਨਾ ਪਿਆ। ਸਹੁਰੇ ਪਿੰਡ ਦੀਆਂ ਲੰਮੀਆਂ ਵਾਟਾਂ, ਬੜਾ ਪੁਆੜਾ ਪੈ ਗਿਆ। ਯੱਕਾ ਤੇ ਪਹਾੜੇ ਕੋਈ ਨਾ ਕੀਤਾ, ਮਾਹੀਆ ਪੈਦਲ ਲੈ ਗਿਆ, ਹਾਏ ਮਾਹੀਆ ਪੈਦਲ ਲੈ ਗਿਆ।
ਸਾਰਿਆਂ ਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ। ਬਹੁਤ ਸੋਹਣਾ ਪ੍ਰੋਗਰਾਮ ਹੈ, ਬੜਾ ਕਾਮਯਾਬ ਹੈ। ਸਾਰੇ ਹੀ ਬਹੁਤ ਸੋਹਣੇ, ਗਾਉਣ ਵਾਲੇ ਵੀ ਬਹੁਤ ਸੋਹਣੇ ਨੇ ਅਤੇ ਆਪਣੀ ਸੱਭਿਆਚਾਰਕ ਬਾਰੇ ਦੱਸਣ ਵਾਲੇ ਵੀ ਬਹੁਤ ਸਾਰੇ ਸਾਹਿਤਕਾਰ ਬੰਦੇ ਨੇ। ਬਹੁਤ ਜਾਣੀ ਇਹ ਚੀਜ਼ 'ਤੇ ਸਾਨੂੰ ਮਾਣ ਹੁੰਦਾ ਵੀ ਸਾਡੇ ਸੀਨੀਅਰਸ ਦੇ ਜਿਹੜਾ ਹੈਗਾ ਆ ਗਰੁੱਪ ਜਿਹੜਾ ਬਹੁਤ ਸੋਹਣਾ ਚੱਲ ਰਿਹਾ ਆ, ਅਤੇ ਅਸੀਂ ਉਮੀਦ ਕਰਦੇ ਵੀ ਅਗਾਂਹ ਤੋਂ ਵੀ ਅਸੀਂ ਇੱਦਾਂ ਹੀ ਇਕੱਠੇ ਹੋ ਕੇ ਹੋਰ ਵੀ ਵੱਡਾ ਇਕੱਠ ਇੱਥੇ ਕਰਿਆ ਕਰਾਂਗੇ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.
ਦੇਸ਼ ਦੀ ਜਿੰਦੜੀ ਏ ਬੜੀ ਔਖੀ, ਤੇ ਗੱਲਾਂ ਕਰਨੀਆਂ ਬਹੁਤ ਸਖੱਲੀਆਂ ਨੇ। ਉਹ ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ ਤੇ।
ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਰਹੋ ਸਲਾਮਤ ਅਮਰ ਸ਼ਹੀਦੋ, ਜਿਉਂ ਅੰਬਰ ਦੇ ਤਾਰੇ। ਰਹੋ ਸਲਾਮਤ ਅਮਰ ਸ਼ਹੀਦੋ, ਜਿਉਂ ਅੰਬਰ ਦੇ ਤਾਰੇ। ਸਾਡਾ ਇਹ ਪ੍ਰਣਾਮ ਕਬੂਲੋ।
Hi, my name is Liana. I'm a model and a law student at U T S, and I love to support local businesses in the area that really help people around. So if you need any help with your house, please call P- P L U Renovations and Handyman and call Mister Manu for the best service possible.